ਲੰਘ ਰਹੀ ਆ। ਇਹ ਕਬੱਡੀ ਦੇ ਖਿਡਾਰੀ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਅੱਜ ਕਹਿੰਦੇ ਕੌਲਿਆਂ ਤੇ ਤੇਲ ਚੋਇਆ ਜਾਣਾ ਹੈ। ਡਾਕਟਰ ਰੜੇ ਵਾਲੇ ਦਾ ਸਨਮਾਨ ਇੱਕ ਗੱਡੀ ਦੇ ਨਾਲ, ਇਹ ਖੇਡ ਕਬੱਡੀ ਦਾ ਸਨਮਾਨ ਹੈ। ਇੱਕ ਵਾਰੀ ਦਿਲੋਂ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਇਹ ਰਾਜਸਥਾਨ ਖੇਡ ਕਬੱਡੀ ਦਾ ਲੱਖੇ ਬਾਈ ਸਭ ਤੋਂ ਵੱਡਾ ਸਨਮਾਨ ਆ।
ਲਓ, ਸਭ ਤੋਂ ਵੱਡਾ ਸਨਮਾਨ, ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ
ਇਹ ਸਨਮਾਨ ਐਵੇਂ ਨਹੀਂ ਮਿਲਦੇ, ਕਹਿੰਦੇ ਬੜਾ ਕੁਝ ਕਰਨਾ ਪੈਂਦਾ ਹੈ। ਮੇਰੇ ਵੀਰੋ, ਰਾਤਾਂ ਵੀ ਕਹਿੰਦੇ ਕਈ ਵਾਰੀ ਬਾਲੇ ਗਿਣ ਗਿਣ ਕੇ ਕੱਢਣੀਆਂ ਪੈਂਦੀਆਂ ਤੇ ਛੱਤਾਂ ਚੋਣੀਆਂ ਤੇ ਤਰਪਾਲ ਪਾਉਣੇ ਪੈਂਦੇ ਐ। ਪਰ ਮੇਰੇ ਵੀਰੋ, ਪਰਮਾਤਮਾ ਦਿਨ ਫੇਰ ਬਦਲਦਾ ਹੈ। ਇਹ ਪਰਮਾਤਮਾ ਨੇ ਦਿਨ ਫੇਰਿਆ। ਅੱਜ ਕਹਿੰਦੇ ਮੇਰੇ ਵੀਰੋ ਕੋਠੀਆਂ ਵਾਲੇ ਗੱਡੀਆਂ ਵਾਲੇ ਦੇ ਹੋਏ ਐ, ਜੇ ਪਰਮਾਤਮਾ ਦੀ ਮਿਹਰ ਹੋਈ ਹੈ ਤਾਂ ਹੀ ਕਹਿੰਦੇ ਮੇਰੇ ਵੀਰੋ ਹੋਏ ਐ। ਇੱਕ ਵਾਰੀ ਇਸ ਖਿਡਾਰੀ ਲਈ ਦਿਲੋਂ ਤਾੜੀਆਂ ਮਾਰ ਦਿਓ। ਬਹੁਤ ਵੱਡਾ ਸਨਮਾਨ, ਸਾਰੇ ਐਨਆਰਆਈ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਵੱਡਾ। ਬਹੁਤ ਵੱਡਾ ਧੰਨਵਾਦ ਆ। ਜੇ ਅੱਜ ਕਹਿੰਦੇ ਬਾਪੂ ਹੁੰਦਾ ਤੇ ਪੁੱਤ ਦੀ ਕਹਿੰਦੇ ਟੌਰ ਦੇਖਦਾ। ਆਓ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਡਾਕਟਰ ਲਈ, ਜਿਹਨੂੰ ਕਹਿੰਦੇ ਪਿਆਰ ਕਰਦੇ ਮੁੰਡੇ ਦੀ ਖੇਡ ਨੂੰ।
ਲਓ, ਕਹਿੰਦੇ ਬਹੁਤ ਬਹੁਤ ਧੰਨਵਾਦ ਆ। ਲੈ ਵੀ ਡਾਕਟਰ ਜੁਗ ਜੁਗ ਜੀ, ਸਾਡੀਆਂ ਤੇ ਇਹੀ ਦੁਆਵਾਂ ਨੇ। ਲੈ ਵੀ ਪੁੱਤਰਾ, ਹੋਰ ਦੁਨੀਆ ਤੇ ਨਾਂ ਰੋਸ਼ਨ ਕਰ। ਇੱਕ ਭਾਈ ਸੁਖਵੀਰ ਸਿੰਘ ਜੀ ਮੋੜ।